ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਪੈਣਾ ਬੀਬੀਆਂ ਦੇ ਲਈ ਹੈ ਸੰਗਤ ਜੀ ਵੈਸੇ ਤਾਂ ਚਲੋ ਕੋਈ ਵੀ ਮਨੁੱਖ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਦੇ ਉੱਤੇ ਅਮਲ ਕਰੇ ਇਸ ਤਰ੍ਹਾਂ ਆਪਣੇ ਦਿਨ ਦੀ ਸ਼ੁਰੂਆਤ ਕਰੇ ਤਾਂ ਸਭ ਦਾ ਭਲਾ ਹੋਵੇਗਾ ਪਰ ਜਦੋਂ ਘਰ ਦੀ ਇੱਕ ਬੀਬੀ ਘਰ ਦੀ ਇੱਕ ਔਰਤ ਆਪਣੇ ਦਿਨ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰਦੇ ਹਨ ਤਾਂ ਸੱਚਮੁੱਚ ਉਹ ਭੈਣ ਦਾ ਉਹ ਬੀਬੀ ਦਾ ਆਪਣਾ ਤਾਂ ਭਲਾ ਹੋਵੇਗਾ ਹੀ ਹੋਵੇਗਾ ਪਰ ਉਹਦੀ ਇਸ ਸ਼ੁਰੂਆਤ ਦੇ ਨਾਲ ਉਹਦੇ ਪੂਰੇ ਪਰਿਵਾਰ ਦਾ ਭਲਾ ਹੁੰਦਾ ਹੈ ਉਹਦੇ ਬੱਚਿਆਂ ਦਾ ਪਤੀ ਦਾ ਪਰਿਵਾਰ ਦਾ ਜੋ ਵੀ ਘਰ ਦੇ ਮੈਂਬਰ ਹਨ ਉਹਨਾਂ ਦਾ ਭਲਾ ਹੁੰਦਾ ਹੈ ਇਹ ਆਪਾਂ ਸਾਰੀ ਗੱਲਬਾਤ ਅੱਜ ਦੇ ਇਸ ਵੀਡੀਓ ਵਿੱਚ ਕਰਨੀ ਹੈ ਇਸ ਕਰਕੇ ਸੰਗਤ ਜੀ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵਿੱਚ ਰੋਲ ਲਗਵਾ ਦਿਓ ਜੀ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਹਰ ਉਸ ਇਨਸਾਨ ਦੇ ਚਰਨਾਂ ਦੇ ਵਿੱਚ ਨਮਸਕਾਰ ਹੈ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹਨ ਜੋ ਸਵੇਰੇ 3 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਉੱਠ ਜਾਂਦੇ ਹਨ ਉੱਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਦੇ ਹਨ ਮਹਾਪੁਰਖ ਜੀ ਕਹਿੰਦੇ ਹਨ ਕਿ 5 ਵਜੇ ਤੋਂ ਬਾਅਦ ਤਾਂ ਹਰ ਕੋਈ ਉੱਠ ਲੈਂਦਾ ਹੈ ਕਿਉਂਕਿ ਆਪਣੇ ਕੰਮਾਂ ਕਾਰਾਂ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਕਰਕੇ ਸਾਨੂੰ ਉੱਠਣਾ ਹੀ ਪੈਂਦਾ ਹੈ ਪਰ ਜਿਹੜੇ ਮਨੁੱਖ ਸਵੇਰੇ 5 ਵਜੇ ਤੋਂ ਪਹਿਲਾਂ ਉੱਠਦੇ ਹਨ ਉਹ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਉੱਠਦੇ ਹਨ ਤੇ ਫਿਰ ਜਦੋਂ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਲਈ ਸਮਾਂ ਕੱਢਦੇ ਹਨ ਉੱਠ ਕੇ ਉਹਨਾਂ ਦਾ ਨਾਮ ਚਾਪਦੇ ਹਨ ਉਨ੍ਹਾਂ ਦੇ ਉੱਤੇ ਜੋ ਕਿਰਪਾ ਹੁੰਦੀ ਹੈ ਜੋ ਬਖਸ਼ਿਸ਼ ਹੁੰਦੀ ਹੈ ਉਹ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਇਹ ਕਿਰਪਾ ਇਹ ਬਰਕਤ ਆਪਾਂ ਉੱਠ ਕੇ ਹੀ ਮਹਿਸੂਸ ਕਰ ਸਕਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕਿੰਨੇ ਕਿਰਪਾ ਕਰਦੇ ਹਨ ਅਮਰਤ ਵੇਲੇ ਦਾ ਵੇਲਾ ਬਹੁਤ ਹੀ ਪਾਵਰਫੁੱਲ ਵੇਲਾ ਹੈ ਬਹੁਤ ਤਾਕਤਵਰ ਵੇਲਾ ਹੈ ਅਤੇ ਜੋ ਮਨੁੱਖ ਇਸ ਵੇਲੇ ਦੇ ਵਿੱਚ ਉੱਠਦੇ ਹਨ ਉਹਨਾਂ ਦੇ ਅੰਦਰ ਵੀ ਇੱਕ ਪਾਵਰ ਇੱਕ ਊਰਜਾ એનર્ਜੀ ਭਰ ਜਾਂਦੀ ਹੈ ਜੋ ਫਿਰ ਸਾਰਾ ਦਿਨ ਉਹਨਾਂ ਦੇ ਨਾਲ ਕੰਮ ਕਰਦੇ ਹਨ ਉਹਨਾਂ ਦੇ ਤਿੰਨ ਭਾਗ ਦੇ ਕੰਮਕਾਰ ਕਰਨੇ ਬੜੇ ਆਸਾਨ ਹੋ ਜਾਂਦੇ ਹਨ ਇਸ ਕਰਕੇ ਜੋ ਭੈਣ ਭਰਾ ਇਸ ਵੇਲੇ ਦੇ ਵਿੱਚ ਉੱਠਦੇ ਹਨ ਉਹਨਾਂ ਨੂੰ ਤਾਂ ਬਹੁਤ ਬਹੁਤ ਵਧਾਈ ਬੜੇ ਹੀ ਕਰਮਾ ਵਾਲੇ ਭਾਗਾਂ ਵਾਲੇ ਹਨ ਜੋ ਭੈਣ ਭਰਾ ਇਸ ਵੇਲੇ ਦੇ ਵਿੱਚ ਉੱਠਦੇ ਹਨ ਜੋ ਭੈਣ ਭਰਾ ਇਸ ਵੇਲੇ ਦੇ ਵਿੱਚ ਨਹੀਂ ਉੱਠ ਪਾਉਂਦੇ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਇਸ ਵੇਲੇ ਦੇ ਵਿੱਚ ਉੱਠ ਕੇ ਦੇਖੋ ਜੋ ਕਹਿੰਦੇ ਹਨ ਕਿ ਨਹੀਂ ਉઠਿਆ ਜਾਂਦਾ ਉਹ ਰਾਤ ਨੂੰ ਵਾਇਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੌਿਆ ਕਰੋ ਕਿਉਂਕਿ ਜਦੋਂ ਅਸੀਂ ਆਪਣੇ ਵਾਇਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗਦੇ ਹਾਂ ਸਾਡੇ ਮਨ ਦੇ ਵਿੱਚ ਇਸ ਵੇਲੇ ਦਾ ਚਾਹ ਪੈਦਾ ਹੁੰਦਾ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਇਸ ਵੇਲੇ ਦੇ ਵਿੱਚ ਜ਼ਰੂਰ ਉਠਾਉਂਦੇ ਹਨ ਤੇ ਵਾਹਿਗੁਰੂ ਜੀ ਦੀ ਕਿਰਪਾ ਤੋਂ ਬਿਨਾ ਉੱਠਿਆ ਵੀ ਨਹੀਂ ਜਾ ਸਕਦਾ ਇਸ ਕਰਕੇ ਜੇ ਅੰਮ੍ਰਿਤ ਵੇਲੇ ਉੱਠਣਾ ਹੈ ਇਸ ਤਾਕਤ ਇਸ ਊਰਜਾ ਨੂੰ ਮੰਨਣਾ ਹੈ ਤਾਂ ਫਿਰ ਰਾਤ ਨੂੰ ਸੌਣ ਲੱਗਿਆਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਇਆ ਕਰੋ ਕਿ ਪਾਤਸ਼ਾਹ ਕਿਰਪਾ ਕਰੋ ਇਸ ਵੇਲੇ ਦੇ ਵਿੱਚ ਉਠਾ ਦੇਣਾ ਵਾਹਿਗੁਰੂ ਜੀ ਜ਼ਰੂਰ ਉਠਾਉਂਦੇ ਹਨ ਸੰਗਤ ਜੀ ਇਸ ਵੇਲੇ ਦੀ ਤਾਕਤ ਇਸ ਵੇਲੇ ਦੀ ਬਰਕਤ ਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਇਸ ਵੇਲੇ ਦੇ ਵਿੱਚ ਉੱਠ ਕੇ ਹੀ ਮਹਿਸੂਸ ਕਰ ਸਕਦੇ ਹਾਂ ਸੋ ਸਭ ਦੇ ਅੱਗੇ ਬੇਨਤੀ ਹੈ ਕਿ ਇਸ ਵੇਲੇ ਦੇ ਵਿੱਚ ਜ਼ਰੂਰ ਉੱਠੋ ਅਤੇ ਜਦੋਂ ਕੋਈ ਵੀ ਜੀ ਇਸ ਵੇਲੇ ਦੇ ਵਿੱਚ ਉੱਠਦਾ ਹੈ ਘਰ ਦਾ ਕੋਈ ਇੱਕ ਮੈਂਬਰ ਹੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਦਾ ਹੋਵੇ ਉੱਠ ਕੇ ਨਾਮ ਜਪਦਾ ਹੋਵੇ ਤਾਂ ਉਹਦੇ ਇੱਕ ਦੇ ਉੱਠਣ ਦੇ ਕਰਕੇ ਪੂਰੇ ਘਰ ਦਾ ਮਾਹੌਲ ਚੇਂਜ ਹੋ ਜਾਂਦਾ ਹੈ ਸਾਡੇ ਘਰ ਦਾ ਮਾਹੌਲ ਪੋਜ਼ਿਟਿਵ ਪਵਿੱਤਰ ਹੋ ਜਾਂਦਾ ਹੈ ਅਤੇ ਜਦੋਂ ਖਾਸ ਕਰਕੇ ਘਰ ਦੀ ਕੋਈ ਔਰਤ ਕੋਈ ਬੀਬੀ ਅਮਰਤ ਵੇਲੇ ਵਿੱਚ ਉੱਠਦੀ ਹੈ ਉਹ ਭਾਵੇਂ ਮਾਂ ਹੈ ਭਾਵੇਂ ਪਤਨੀ ਹੈ ਉਹਦੇ ਉੱਠਣ ਦੇ ਨਾਲ ਉਹਦਾ ਖੁਦ ਦਾ ਤਪਲਾ ਹੋਣਾ ਹੀ ਹੋਣਾ ਹੈ ਇਹ ਤਾਂ ਗਰੰਟੀ ਹੈ ਪਰ ਉਹਦੇ ਉੱਠਣ ਦੇ ਨਾਲ ਉਹਦੇ ਬੱਚਿਆਂ ਦਾ ਉਹਦੇ ਪਤੀ ਦਾ ਤੇ ਉਹਦੇ ਪਰਿਵਾਰ ਦਾ ਵੀ ਭਲਾ ਹੁੰਦਾ ਹੈ ਕਿਉਂਕਿ ਸੰਗਤ ਜੀ ਆਪਾਂ ਹਮੇਸ਼ਾ ਇੱਕ ਗੱਲ ਸੋੰਦੇ ਹਾਂ ਕਿ ਸਾਨੂੰ ਵਾਰ-ਵਾਰ ਇਹ ਗੱਲ ਸਮਝਾਏ ਜਾਂਦੇ ਹਨ ਕਿ ਜਿੱਦਾਂ ਦੇ ਸਾਡੇ ਦਿਨ ਦੀ ਸ਼ੁਰੂਆਤ ਹੋਵੇ ਸਾਡਾ ਪੂਰਾ ਦਿਨ ਵੀ ਉਸੇ ਤਰ੍ਹਾਂ ਦਾ ਬੀਤਦਾ ਹੈ ਇਸ ਕਰਕੇ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਪੋਜ਼ਿਟਿਵ ਵਿਚਾਰਾਂ ਦੇ ਨਾਲ ਕਰਨੀ ਚਾਹੀਦੀ ਹੈ ਪੋਜ਼ਿਟਿਵ ਮਾਹੌਲ ਦੇ ਵਿੱਚ ਕਰਨੀ ਚਾਹੀਦੀ ਹੈ ਤਾਂ ਫਿਰ ਸਾਡਾ ਪੂਰਾ ਦਿਨ ਹੀ ਬੜਾ ਸੋਹਣਾ ਬੀਤਦਾ ਹੈ ਤਾਂ ਸੰਗਤ ਜੇ ਜਦੋਂ ਸਾਡੇ ਘਰ ਦਾ ਕੋਈ ਵੀ ਜੀ ਕਾਸ ਕਰਕੇ ਭੈਣ ਬੇਬੀ ਅਮਰਤ ਵੇਲੇ ਦੇ ਵਿੱਚ ਉੱਠ ਕੇ ਬਾਣੀ ਪੜ੍ਹਦੀ ਹੈ ਨਾਮ ਜਪਦੀ ਹੈ ਤਾਂ ਉਹਨਾਂ ਦੇ ਬੱਚਿਆਂ ਦਾ ਵੀ ਮਨ ਖੁਸ਼ ਹੁੰਦਾ ਹੈ ਉਹਦੇ ਪਤੀ ਦਾ ਵੀ ਮਨ ਖੁਸ਼ ਹੈ ਤੇ ਪਰਿਵਾਰ ਦਾ ਵੀ ਮਨ ਖੁਸ਼ ਅਤੇ ਉਹਨਾਂ ਦੇ ਮਨ ਦੇ ਵਿੱਚ ਸਵੇਰੇ ਸਵੇਰੇ ਹੀ ਇਹ ਵਿਚਾਰ ਆਉਂਦਾ ਹੈ ਉਹਨਾਂ ਦੇ ਮਨ ਦੇ ਵਿੱਚ ਸਵੇਰੇ ਸਵੇਰੇ ਹੀ ਇੱਕ ਪੋਜ਼ਿਟਿਵ ਊਰਜਾ ਪਰ ਜਾਂਦੀ ਹੈ ਕਿ ਇਹਦੀਆਂ ਅਰਦਾਸਾਂ ਬੇਨਤੀਆਂ ਦੇ ਵਿੱਚ ਅਸੀਂ ਹਾਂ ਕਿਉਂਕਿ ਬੱਚਿਆਂ ਨੂੰ ਵੀ ਪਤਾ ਪਤਨੂ ਨੂੰ ਵੀ ਪਤਾ ਕਿ ਇਹਦੀਆਂ ਅਰਦਾਸਾਂ ਦੇ ਵਿੱਚ ਹੋਰ ਕੋਈ ਸ਼ਾਮਲ ਹੋਵੇ ਚਾਹੇ ਨਾ ਹੋਵੇ ਪਤ ਵੀ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਮੇਰੀ ਸਿੰਘਣੀ ਨੇ ਮੇਰੀ ਸਰਦਾਰਣੀ ਨੇ ਸਵੇਰੇ ਉੱਠ ਕੇ ਪਾਠ ਕਰਕੇ ਮੇਰੇ ਲਈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਬੱਚੇ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਹਨ ਓ ਮੰਨਣ ਚਾਹੀਏ ਨਾ ਮੰਨਣ ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਪੋਜ਼ਿਟਿਵ ਊਰਜਾ એનર્ਜੀ ਪਰ ਜਾਂਦੀ ਹੈ ਵਿਸ਼ਵਾਸ ਪਰ ਜਾਂਦਾ ਹੈ ਫਿਰ ਉਹ ਸਾਰਾ ਦਿਨ ਜੋ ਵੀ ਕੰਮ-ਕਾਰ ਕਰਦੇ ਹਨ ਜਿੱਥੇ ਵੀ ਜਾਂਦੇ ਹਨ ਉਹਨਾਂ ਦੇ ਮਨ ਦੇ ਵਿੱਚ ਇਹ ਵਿਸ਼ਵਾਸ ਹੁੰਦਾ ਹੈ ਕਿ ਸਾਡੀ ਅਰਦਾਸ ਬੇਨਤੀ ਸਾਡੇ ਵਾਹਿਗੁਰੂ ਜੀ ਦੇ ਅੱਗੇ ਕੀਤੀ ਗਈ ਭਾਵ ਕਿ ਉਹ ਹਰੇਕ ਕੰਮ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਦੇ ਹਨ ਕਿ ਪਰਮਪిత ਪਰਮਾਤਮਾ ਜੀ ਦਾ ਆਸ਼ੀਰਵਾਦ ਸਾਡੇ ਨਾਲ ਹੈ ਜੋ ਉਹਨਾਂ ਨੇ ਭਾਵੇਂ ਪਾਠ ਨਹੀਂ ਕੀਤਾ ਪਰ ਉਹਨਾਂ ਦੀ ਮਾਂ ਜਾਂ ਉਹਨਾਂ ਦੀ ਪਤਨੀ ਪਾਠ ਕਰਨ ਦੇ ਨਾਲ ਹੀ ਉਹਨਾਂ ਦੇ ਅੰਦਰ ਇਹਨੇ ਪੋਜ਼ਿਟਿਵ ਊਰਜਾ એનર્ਜੀ ਪਹੁੰਚ ਜਾਂਦੀ ਹੈ ਬਾਕੀ ਸੰਗਤ ਜੀ ਇਸ ਗੱਲ ਨੂੰ ਦੂਜੇ ਪਾਸੇ ਨਾ ਲੈ ਕੇ ਜਾਇਓ ਕਿ ਜੇਕਰ ਸਾਡੇ ਘਰ ਦਾ ਇੱਕ ਜੀ ਨੇ ਪਾਠ ਕਰ ਲਿਆ ਤਾਂ ਬਾਕੀਆਂ ਨੂੰ ਕਰਨ ਦੀ ਲੋੜ ਨਹੀਂ ਆਪਾਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਕ ਦੇ ਪੜ ਕਰਨ ਦੇ ਨਾਲ ਹੀ ਸਾਡੇ ਘਰ ਪਰਿਵਾਰ ਉੱਤੇ ਕਿੰਨਾ ਚੰਗਾ ਪ੍ਰਭਾਵ ਪੈਂਦਾ ਹੈ ਘਰ ਦਾ ਕੋਈ ਇੱਕ ਜੀ ਇਹ ਸ਼ੁਰੂਆਤ ਕਰ ਲਵੇ ਤਾਂ ਉਹਦੇ ਅੰਦਰ ਆਏ ਹੋਏ ਬਦਲਾਵ ਨੂੰ ਦੇਖ ਕੇ ਬਾਕੀ ਘਰ ਦੇ ਜੀਵਾਂ ਦਾ ਮਨ ਜ਼ਰੂਰ ਬਦਲਦਾ ਹੈ ਖਾਸ ਕਰਕੇ ਸਾਡੇ ਬੱਚੇ ਉਹ ਤਾਂ ਸਾਨੂੰ ਦੇਖ-ਦੇਖ ਕੇ ਹੀ ਸਿੱਖਦੇ ਹਨ ਜੇਕਰ ਮਾਪਿਓ ਅਮਰਤ ਵੇਲੇ ਉੱਠਣਗੇ ਭਜਨ ਬੰਦਗੀ ਕਰਨਗੇ ਤਾਂ ਬੱਚਿਆਂ ਨੂੰ ਕਹਿਣ ਦੀ ਲੋੜ ਨਹੀਂ ਉਹਨਾਂ ਨੇ ਤੁਹਾਨੂੰ ਦੇਖ-ਦੇਖ ਕੇ ਹੀ ਆਪਣੇ ਆਪ ਹੀ ਗੁਰੂ ਦੇ ਨਾਲ ਗੁਰਬਾਣੀ ਦੇ ਨਾਲ ਅੰਮ੍ਰਿਤ ਵੇਲੇ ਦੇ ਨਾਲ ਜੁੜਨਾ ਹੈ ਅਤੇ ਦੂਸਰੀ ਗੱਲ ਜਦੋਂ ਗੁਰਬਾਣੀ ਦਾ ਪਾਠ ਕਰਕੇ ਸਾਡੇ ਖੁਦ ਦੇ ਅੰਦਰ ਬਦਲਾਵ ਆਉਣਗੇ ਤਾਂ ਸਾਡੇ ਵਿੱਚ ਆਏ ਹੋਏ ਉਸ ਬਦਲਾਵ ਨੂੰ ਦੇਖ ਕੇ ਸਾਡੇ ਘਰ ਪਰਿਵਾਰ ਦੇ ਛੇ ਹੀ ਨਹੀਂ ਬਲਕਿ ਜੋ ਵੀ चीज ਸਾਨੂੰ ਮਿਲੇਗਾ ਉਹੀ ਗੱਲ ਮਹਿਸੂਸ ਕਰੇਗਾ ਤੇ ਫਿਰ ਉਹ ਵੀ ਸਾਡੇ ਵਰਗਾ ਬਣਨਾ ਚਾਹਵੇਗਾ ਪਰ ਸ਼ਰਤ ਇਹ ਹੈ ਕਿ ਗੁਰੂ ਦਾ ਗਿਆਨ ਹਾਸਲ ਕਰਕੇ ਗੁਰੂ ਦੇ ਗਿਆਨ ਨੂੰ ਆਪਣੇ ਛੇਵਾਂ ਦੇ ਵਿੱਚ ਲਾਗੂ ਵੀ ਕਰੀਏ ਭਾਵ ਕਿ ਪਾਠ ਕਰਨ ਦੇ ਨਾਲ-ਨਾਲ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਸਮਝੀਏ ਕਿ ਉਹਨਾਂ ਨੇ ਸਾਨੂੰ ਕੀ ਸਮਝਾਇਆ ਹੈ ਜੇ ਆਪਾਂ ਬਾਣੀ ਦਾ ਪਾਠ ਕਰਦੇ ਹਾਂ ਤਾਂ ਸਾਡੇ ਮਨ ਦਾ ਕਾਲਾਪਨ ਦੂਰ ਹੋਣਾ ਚਾਹੀਦਾ ਹੈ ਸਾਡੇ ਮਨ ਦੇ ਵਿਸ਼ੇ ਵਿਕਾਰ ਦੂਰ ਹੋਣੇ ਚਾਹੀਦੇ ਹਨ ਜੇ ਤੁਸੀਂ ਪਾਠ ਕਰਦੇ ਹੋ ਆਪਣੇ ਆਪ ਦੇ ਅੰਦਰជាਤ ਮਾਰੋ ਕਿ ਮੈਨੂੰ ਇੰਨਾ ਚਿਰ ਹੋ ਗਿਆ ਪਾਠ ਕਰਦੇ ਨੂੰ ਮੇਰੇ ਅੰਦਰ ਕੀ ਬਦਲਾਅ ਆਇਆ ਹਰ ਰੋਜ਼ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ 38 ਪੌੜੀਆਂ ਪੜ੍ਹਦੇ ਹਾਂ ਖੁਦ ਨੂੰ ਪੁੱਛੋ ਕਿ ਮੈਂ ਖੁਦ ਕਿੰਨੀਆਂ ਪੌੜੀਆਂ ਉੱਪਰ ਚੜ੍ਹਿਆ ਹਾਂ ਭਾਵੇਂ ਮੇਰੇ ਅੰਦਰ ਕੀ ਚੰਗੇ ਬਦਲਾਅ ਆਏ ਹਨ ਜਦੋਂ ਆਪਾਂ ਆਪਣੇ ਆਪ ਨੂੰ ਇਹ ਸਵਾਲ ਕਰਾਂਗੇ ਆਪਣੇ ਅੰਦਰ ਸਾਥ ਮਾਰਾਂਗੇ ਤਾਂ ਸਾਨੂੰ ਪਤਾ ਲੱਗੇਗਾ ਸਭ ਬਾਣੀ ਦੇ ਅਰਥ ਸਮਝ ਕੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਲਾਗੂ ਵੀ ਕਰਨਾ ਹੈ। ਪੈਣੋ ਹਰ ਰੋਜ਼ ਅਮਰਤ ਵੇਲੇ ਉੱਠਣ ਦੀ ਕੋਸ਼ਿਸ਼ ਕਰਨੀ ਹੈ। ਅਤੇ ਜੇਕਰ 3 ਤੋਂ 5 ਦੇ ਵਿਚਕਾਰ ਉੱਠ ਗਏ ਹੋ ਤਾਂ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਪਰਮਪિતા ਪਰਮਾਤਮਾ ਜੀ ਦਾ ਨਾਮ ਜਪਣਾ ਹੈ। ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਸਾਡੇ ਦਿਨ ਦੀ ਸ਼ੁਰੂਆਤ ਘਟੋ-ਘਟ ਜਪਜੀ ਸਾਹਿਬ ਜੀ ਦੇ ਇੱਕ ਪਾਠ ਤੋਂ ਹੀ ਹੋਣੀ ਚਾਹੀਦੀ ਹੈ। ਪਾਠ ਕਰਕੇ ਫਿਰ ਇਸ ਵੇਲੇ ਦਾ ਇੱਕ ਪਲ ਇੱਕ ਇੱਕ 96 ਬਿਰਥਾ ਨਹੀਂ ਜਾਣ ਦੇਣਾ ਪਾਠ ਕਰਕੇ ਜੇਕਰ ਤੁਸੀਂ ਆਪਣੇ ਘਰ ਦੇ ਕੰਮਕਾਰ ਕਰਨੇ ਹਨ ਤਾਂ ਉਹ ਕੰਮਕਾਰ ਕਰਦਿਆਂ ਹੋਇਆਂ ਵੀ ਵਾਹਿਗੁਰੂ ਵਾਹਿਗੁਰੂ ਜਪੋ ਮੂਲ ਮੰਤਰ ਜੀ ਦਾ ਜਾਪ ਕਰੋ ਕਿਉਂਕਿ ਜੋ ਆਪਾਂ ਸਵੇਰੇ ਉੱਠਦਿਆਂ ਸਾਰ ਕੰਮਕਾਰ ਕਰਦੇ ਹਾਂ ਆਪਣੇ ਪਰਿਵਾਰ ਦੇ ਲਈ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ ਹਾਂ ਤਾ ਉਹ ਚਾਹ ਪਾਣੀ ਨਾਸ਼ਤਾ ਤਿਆਰ ਕਰਦੇ ਹੋਇਆਂ ਵੀ ਅਸੀਂ ਗੁਰਬਾਣੀ ਦਾ ਪਾਠ ਕਰੀਏ ਵਾਹਿਗੁਰੂ ਜੀ ਦਾ ਸਬ ਨਾਮ ਚੱਫੀਏ ਤਾਂ ਫਿਰ ਉਹ ਭੋਜਨ ਪਰਸ਼ਾਦਾ ਵੀ ਅੰਮ੍ਰਿਤ ਰੂਪੀ ਬਣ ਜਾਵੇਗਾ ਜੋ ਵੀ ਬੀਬੀ ਜੋ ਵੀ ਜੀ ਉਸ ਨੂੰ ਛਕੇਗਾ ਉਹਦੇ ਅੰਦਰ ਬਹੁਤ ਚੰਗੇ ਬਦਲਾਅ ਹੋਣਗੇ ਉਹਦੇ ਮਨ ਦੇ ਕਈ ਦੁੱਖ ਰੋਗ ਦੂਰ ਹੋਣਗੇ ਮਨ ਦੇ ਵੀ ਅਤੇ ਤਨ ਦੇ ਵੀ ਰੋਗ ਦੂਰ ਹੋਣਗੇ ਸੋ ਆਪਣੇ ਦਿਨ ਦੀ ਸ਼ੁਰੂਆਤ ਸਾਨੂੰ ਗੁਰੂ ਦੇ ਕੈਨ ਤੋਂ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਚਾਹੀਦੀ ਹੈ ਖਾਸ ਕਰਕੇ ਪੈਣਾ ਬੇਬੀਆਂ ਦਾ ਜਰੂਰ ਹੀ ਉੱਠ ਕੇ ਪਾਠ ਕਰੋ ਕੰਮਕਾਰ ਕਰਦੇ ਹੋਇਆਂ ਪਾਠ ਕਰੋ ਤਾਂ ਦੇਖਣਾ ਸਾਡੇ ਘਰ ਪਰਿਵਾਰ ਦਾ ਮਾਹੌਲ ਹੀ ਚੇਂਜ ਹੋ ਜਾਵੇਗਾ ਵਾਹਿਗੁਰੂ ਸ਼ਿਖਾ ਖਾਲਸਾ ਵਾਹਿਗੁਰੂ ਸ਼ਿਖੇ ਫਤਿਹ